ਅੱਜ ਜਿਵੇਂ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਹੈ ਮੈਂ ਦੇਖ ਰਿਆ ਸੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਖਾਸ ਤੌਰ ਸਖਬੀਤ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰ ਰਹੇ ਆ ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜਿ ਘਰਾ ਰਹੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਰ ਡਾਕੂ ਮੈਂ ਤਾਂ ਉਹਨਾਂ ਨੂੰ ਨਟੇਰੇ ਕਹਿੰਨਾ ਤੇ ਉੱਥੇ ਹੀ ਜੁਆਇਨ ਕਰਾਉਣ ਤੋਂ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਜਿਹੜੇ 2 ਨੰਬਰ ਦੇ ਲੀਡਰ ਨੇ ਕਾਲੀ ਦਲ ਚ ਦੋ ਨੰਬਰ ਤੇ ਨੇ ਭੂੰਦੜ ਸਾਹਿਬ ਉਹ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ ਆ ਸੁਣੋ ਕੀ ਬੋਲ ਰਹੇ ਆ ਉਹ ਧਿਆਨ ਨਾਲ ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ ਆ ਸੁਣੇ ਹੁਣ ਹੀ ਰਹੇ ਨੇ ਸਰਪ੍ਰਤਾਰ ਸਿੰਘ ਬਾਦਲ ਤੋਂ ਥੋੜਾ ਸਾਹਮਣੇ ਇਧਰ ਆ ਮੀਨਾ ਬਾਗ ਦੇ ਫੈਸਲੇ ਸੀ ਰੋਜ਼ ਗੋੜੀਆਂ ਦਾ ਦਰ ਹੁੰਦਾ ਸੀ ਸਾਡੇ ਕਿ ਕਿਸ ਵੇਲੇ ਕੀ ਹੋ ਜਾਣਾ ਸਾਰੇ ਲੀਡਰਾਂ ਤੇ ਕੋਈ ਚੱਲੀ ਵਾਰੀ ਵਾਰੀ ਤੋਹਰਾ ਸਾਹਿਬ ਤੇ ਚੱਲੇ ਤਰਪਾਡੀ ਸਾਹਿਬ ਤੇ ਜੱਲਦੀ ਸੰਤਨੀ ਚਲੇ ਗਏ ਬਾਦਲ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦਲ ਸਾਹਿਬ ਦੇ ਪਗੜੀ ਉਧਰ ਚੱਲ ਨਹੀਂ ਸੀ ਗਈ ਉੱਥੇ ਇਸ ਕਰਕੇ ਉਹ ਜਬਾਦਾ ਵੀ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋੜ-ਫੋੜ ਹੀ ਕਰਦੇ ਤਾਂ ਤੇ ਤੋੜ-ਫੋੜ ਚ ਇਹ ਗੱਲ ਸੁਣ ਲਓ ਇਹ ਕਹਿ ਰਿਹਾ ਵੀ ਉਸ ਵੇਲੇ ਅਸੀਂ ਅਤਵਾਦੀਆਂ ਦੇ ਵੇਲੇ ਜਦੋਂ ਦੀ ਰਾਜੂਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਵੀ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ ਕੋਈ ਬਾਦਲ ਸਾਹਿਬ ਤਾਂ ਸ਼ੈਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਂਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਭੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੋੜਾ ਸਾਹਿਬ ਤੇ ਗੋਲੀ ਚੱਲੀ ਉਦੋਂ ਬਾਅਦ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੱਤ ਸੱਤ ਚਲੇ ਗਏ ਤਲਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸਭ ਤੇ ਸਾਨੂੰ ਗੋਲੀਆਂ ਸਾਨੂੰ ਡਰ ਹੁੰਦਾ ਸੀ ਉਹ ਤੋਂ ਮਾਰਨ ਦਾ ਉਹ ਕੌਣ ਸੀਗੀ ਇਹ ਦੱਸਣ ਕਲੀਅਰ ਕਰਨ ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ ਸਰਕਾਰੀਓਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੁੰਦਰ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਹੈ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਗ ਨੇ ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਰੇ ਹੁੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕੀ ਹੁੰਦੇ ਸੀ ਮੈਂ ਤੁਹਾਨੂੰ ਅੱਗੇ ਧਾਰਨ ਕਹੀ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਤੇ ਹੋਰਾਂ ਦੇ ਅੱਜ ਗੱਲ ਇਹ ਸਪਸ਼ਟ ਹੁੰਦੀ ਆ ਹੁਣ ਲੋਕੋ ਇਹ ਐਨੇ ਬਹਿਰੂਪੀਏ ਆ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਇੱਥੇ ਆ ਕੇ ਕਹਿੰਦੇ ਅਜੀ ਇਹ ਜਾਂ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਆ ਜੀ ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਆ ਆਹ ਦੇਖੋ ਸੁਖਵੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸੁਖਵੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰੰਗਾ ਬਣ ਕੇ ਸੁਣ ਰਿਹਾ ਤੇ ਕਿਉਂ ਕਿਉਂਕਿ ਲੜਿਆ ਹੋਇਆ ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਉਹਨੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਹੈ ਚੱਲਣਾ ਇਹ ਦੱਸਣਾ ਬੂ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਉਹ ਜਾਂ ਅੱਤਵਾਦੀਆਂ ਦੇ ਜੋ ਇਹ ਕਹਿ ਰਿਹਾ ਉਹਨਾਂ ਤੋਂ ਤੁਸੀਂ ਡਰਦੇ ਸੀ ਇਹ ਗੱਲ ਸਾਫ਼ ਕਰੋ ਕੌਂਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ 15 ਸਾਲ ਤੁਸੀਂ ਮੁੱਖ ਮੰਤਰੀ ਰਹੇ ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ ਕਿਉਂਕਿ ਸੱਚ ਆ ਭੁੰਦਰ ਸਾਹਿਬ ਬੋਲ ਰਹੇ ਆ ਧੰਨਵਾਦ